ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਵੱਡੀ ਸਾਰੀ ਕੋਈ ਕੋਠੀ ਚਾਹੀਦੀ ਆ ਤੇ ਤੁਸੀਂ ਫਰਮਾਇਸ਼ ਪਾਈ ਸੀਗੀ, ਤੁਹਾਡੇ ਖਾਤਰ ਆਪਾਂ ਬਿਆਲੀ ਮਰਲਿਆਂ 'ਚ ਕੋਠੀ ਲੈ ਕੇ ਪਹੁੰਚੇ ਆ, ਸਾਰੀ ਕੰਪਲੀਟ, ਸਾਰੀ ਤਿਆਰ ਕੀਤੀ ਹੋਈ। ਤੇ ਇਕੱਲੀ ਇਕੱਲੀ ਆਪਾਂ ਗੱਲ ਕਰਦੇ ਹਾਂ, ਤੁਸੀਂ ਦੇਖੋ ਵੀਡੀਓ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਜੇ ਤੁਹਾਡੇ ਕੋਲੇ ਵੀ ਕੋਠੀ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਸੀਂ ਸਾਰੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਜਿਹੜੀ ਕੋਠੀ ਤੁਸੀਂ ਅੱਜ ਦੇਖੋਗੇ ਬਹੁਤ ਟੌਪ ਦੀ ਇਹਨਾਂ ਨੇ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਆ ਆਪਦੀ, ਤੇ ਜਮਾ ਸੜਕ ਦੇ ਉੱਪਰ ਕੋਠੀ ਲੱਗਦੀ ਹੈ, ਫਰੰਟ ਜਮਾ ਸੜਕ ਤੇ ਹੈ। ਤੇ ਸੜਕ ਤੇ ਬਾਹਰਲੀ ਸਾਈਡ ਇਹਨਾਂ ਨੇ ਕਾਫੀ ਪੇੜ ਪੌਦੇ ਲਾਏ ਹੋਏ ਆ ਤੇ ਕੋਠੀ ਦੇ ਬਾਹਰਲੀ ਸਾਈਡ ਪੇੜ ਪੌਦੇ ਲੱਗੇ ਹੋਣ ਤਾਂ ਕੋਠੀ ਦੀ ਰੂਹ ਬਣ ਜਾਂਦੀ ਹੈ। ਬਾਕੀ ਤੁਸੀਂ ਕੋਠੀ ਦੇਖ ਰਹੇ ਹੋ, ਜਦੋਂ ਆਪਾਂ ਅੰਦਰ ਐਂਟਰ ਹੁੰਨੇ ਆ ਤਾਂ ਆਪਾਂ ਨੂੰ ਪਾਰਕ ਏਰੀਆ ਵੀ ਮਿਲ ਜਾਊਗਾ ਆਸੇ-ਪਾਸੇ ਦੋਵੇਂ ਪਾਸੇ, ਤੇ ਵਿਚਾਲੇ ਆਪਾਂ ਨੂੰ ਕੋਠੀ ਦੇ ਅੰਦਰ ਜਾਣ ਵਾਸਤੇ ਰਸਤਾ ਮਿਲ ਜੂਗਾ ਤੇ ਸਾਰੇ ਰਸਤੇ ਤੇ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਟਾਈਲਾਂ ਲੱਗੀਆਂ ਹੋਈਆਂ ਤੇ ਇੱਕ ਪਾਸੇ ਆਪਾਂ ਨੂੰ ਪਾਣੀ ਦੀ ਸਪਲਾਈ ਮਿਲ ਜੂਗੀ ਤੇ ਇੱਕ ਪਾਸੇ ਚੁੰਡ 'ਚ ਬਾਹਰਲੀ ਸਾਈਡ ਬਾਥਰੂਮ ਏਰੀਆ ਵੀ ਮਿਲ ਜੂਗਾ। ਤੇ ਕੋਠੀ ਹੈ ਜਿਹੜੀ ਇਹਨਾਂ ਨੇ ਮਤਲਬ ਕਿ ਸੈਂਟਰ 'ਚ ਪਾਈ ਹੋਈ ਹੈ, ਆਸੇ-ਪਾਸੇ ਕਾਫੀ ਜਗ੍ਹਾ ਛੱਡੀ ਹੋਈ ਹੈ। ਇੱਧਰ ਵੀ ਜਗ੍ਹਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬੈਕ ਸਾਈਡ ਵੀ ਆਪਾਂ ਨੂੰ ਜਗ੍ਹਾ ਮਿਲੂਗੀ ਤੇ ਪਰਲੀ ਸਾਈਡ ਵੀ ਆਪਾਂ ਨੂੰ ਜਗ੍ਹਾ ਮਿਲ ਜਾਊਗੀ। ਤੇ ਸਾਰਾ ਕੁਝ ਆਪਾਂ ਦੇਖਦੇ ਹਾਂ ਜੀ ਬਾਰੀ ਸਰਾਂ। ਤੇ ਜਗ੍ਹਾ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਪਹਿਲਾਂ ਵੀ ਜਗ੍ਹਾ ਆਪਾਂ ਨੂੰ ਕਾਫੀ ਡਬਲ ਮਿਲ ਜੂਗੀ। ਬਿਆਲੀ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਟੋਟਲ ਜਗ੍ਹਾ ਬਿਆਲੀ ਮਰਲੇ ਆਪਾਂ ਨੂੰ ਮਿਲੂਗੀ। ਤੇ ਵਧੀਆ ਇਹਨਾਂ ਨੇ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਹੈ, ਅੰਦਰੋਂ ਵੀ ਬਹੁਤ ਵਧੀਆ ਕੋਠੀ ਆਪਾਂ ਨੂੰ ਮਿਲ ਜੂਗੀ। ਬਾਕੀ ਬੈੱਡਰੂਮ ਵਗੈਰਾ ਬਹੁਤ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਤੇ ਵੀਡੀਓ ਸਕਰੀਨ ਤੇ ਚੱਲ ਰਹੀ ਹੈ ਤੇ ਤੁਹਾਨੂੰ ਮੈਂ ਜਿਵੇਂ ਕਿ ਕਿਹਾ ਸੀਗਾ ਆਸੇ-ਪਾਸੇ ਜਗ੍ਹਾ ਹੈ ਤੇ ਆਪਾਂ ਪਰਲੀ ਸਾਈਡ ਪਹੁੰਚ ਗਏ ਤੇ ਹੁਣ ਆਪਾਂ ਅੰਦਰ ਚੱਲਾਂਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਅੰਦਰ ਜਾਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ ਫੁੱਲ ਆਪਦੀ ਜਿੰਨੀ ਤੁਸੀਂ ਕਰ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਪਹਿਲੀ ਵਾਰ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਅੰਦਰ ਆਪਾਂ ਪਹੁੰਚ ਗਏ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਰਾ ਲੋਬੀ ਏਰੀਆ ਕਾਫੀ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਮਿਲ ਜੂਗੀ। ਐਂਟਰ ਹੋਣ ਸਾਰ ਪਹਿਲਾਂ ਆਪਾਂ ਨੂੰ ਆਪਣੀ ਕੋਠੀ ਦਾ ਕਿਚਨ ਮਿਲੂਗਾ। ਤੁਸੀਂ ਦੇਖੋ ਜੀ ਗੋਲ ਮਟੋਲ ਜਿਹਾ ਕਿਚਨ ਹੈ, ਬਹੁਤ ਵਧੀਆ ਸੋਹਣਾ ਤੇ ਸਾਰਾ ਕੰਮ ਟੋਟਲ ਕਿਚਨ ਦਾ ਹੋਇਆ। ਬਾਕੀ ਲੋਬੀ 'ਚ ਕੰਧਾਂ ਤੇ ਟਾਈਲਾਂ ਵਗੈਰਾ ਇਹਨਾਂ ਨੇ ਲਗਵਾ ਰੱਖੀਆਂ ਜੀ ਤੇ ਸਾਰਾ ਕੁਝ ਹੀ ਵਧੀਆ ਗਾ। ਉੱਪਰੋਂ ਜੇ ਗੱਲ ਕਰੀਏ ਛੱਤ ਦੀ ਤਾਂ ਡਾਊਨ ਸੀਲਿੰਗ ਹੋਈ ਹੈ ਤੇ ਟਾਈਲਾਂ ਚਾਰੇ ਪਾਸੇ ਹਰ ਕੰਧ ਤੇ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜਿਹੜਾ ਵਾਸ਼ ਬੇਸਿਨ ਇਹਨਾਂ ਨੇ ਰੱਖਿਆ ਹੋਇਆ ਲੋਬੀ 'ਚ ਬਹੁਤ ਸੋਹਣਾ ਰੱਖਿਆ ਹੋਇਆ। ਬਾਕੀ ਬੈੱਡਰੂਮ 'ਚ ਤੁਹਾਨੂੰ ਮੈਂ ਲੈ ਕੇ ਚੱਲਦਾ। ਪਹਿਲਾ ਬੈੱਡਰੂਮ ਦੇਖੋ ਜੀ, ਕਾਫੀ ਸੋਹਣਾ ਆਪਾਂ ਨੂੰ ਬੈੱਡਰੂਮ ਮਿਲ ਜੂਗਾ ਤੇ ਸਾਰਾ ਕੰਮ ਜਿਹੜਾ ਕੰਪਲੀਟ ਕੀਤਾ ਹੋਇਆ, ਅਲਮੀਰਾ ਵਗੈਰਾ ਰੱਖੀ ਹੋਈ ਹੈ ਵਧੀਆ, ਇੱਕ ਪਾਸੇ ਮਤਲਬ ਕਿ ਸਾਰਾ ਕੁਛ ਹੀ ਹੈ ਜੀ। ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ, ਉਹ ਮਾਲਕ ਨੇ ਪਚਾਸੀ ਲੱਖ ਰੁਪਈਆ ਕਿਹਾ ਜੀ, ਕਿਉਂਕਿ ਜਗ੍ਹਾ ਕਾਫੀ ਡਬਲ ਹੈ। ਬਾਕੀ ਮੇਨ ਗੱਲ ਸੜਕ ਦੇ ਉੱਪਰ ਹੈ। ਤੇ ਤੁਹਾਨੂੰ ਮੈਂ ਲੋਕੇਸ਼ਨ ਦੱਸ ਦੇਣਾ ਜੀ, ਲੋਕੇਸ਼ਨ ਕਨਫਰਮ ਕਰਵਾ ਦੇਣਾ। ਇਹਨਾਂ ਨੂੰ ਲੋਕੇਸ਼ਨ ਜਿਹੜੀ ਲੱਗਦੀ ਹੈ ਗੁਰਦਾਸਪੁਰ ਤਾਂ ਡਿਸਟ੍ਰਿਕਟ ਲੱਗਦੀ ਹੈ ਜੀ, ਤੇ village ਪਿੰਡ ਹੈ ਘੁਮਾਨ ਖੁਰਦ। ਘੁਮਾਨ ਖੁਰਦ ਦੇ ਵਿੱਚ ਰੋਡ ਦੇ ਉੱਪਰ, ਸੜਕ ਦੇ ਉੱਪਰ ਕੋਠੀ ਬਣੀ ਹੋਈ ਹੈ, ਚਾਹੇ ਤੁਸੀਂ ਜਾ ਕੇ ਦੇਖ ਲਿਓ। ਤੇ ਹਰ ਪਾਸੇ ਮਤਲਬ ਕਿ ਕੋਠੀ ਨੂੰ ਜਾਣਦੇ ਆ ਜੀ, ਤੁਸੀਂ ਚਾਹੇ ਕਿਸੇ ਤੋਂ ਪੁੱਛ ਲਿਓ। ਤੇ ਕੋਠੀ ਬਹੁਤ ਵਧੀਆ, ਬਿਆਲੀ ਮਰਲੇ ਜਗ੍ਹਾ ਹੈ। ਤੁਸੀਂ ਭਾਲਦੇ ਸੀਗੇ ਖੁੱਲੀ ਡੁੱਲੀ ਤੇ ਵਧੀਆ ਬਣੀ ਹੋਵੇ, ਪੂਰੀ ਤਿਆਰ ਹੋਵੇ, ਸੋਹਣੀ ਕੋਠੀ ਜੀ, ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਆ ਜੀ। ਤੁਹਾਡੀ ਖਵਾਇਸ਼ ਤੇ ਫਰਮਾਇਸ਼ ਦੋਵੇਂ ਪੂਰੀ ਕਰਨਾ ਵੀਡੀਓ ਰਾਹੀਂ ਮੇਰੀ ਪਹਿਲੀ ਜ਼ਿੰਮੇਵਾਰੀ ਹੈ ਜੀ। ਬਾਕੀ ਤੁਹਾਨੂੰ ਮੈਂ ਵੀਡੀਓ ਦਿਖਾਈ ਤੇ ਕੋਠੀ ਦਿਖਾਈ ਅੱਜ ਦੀ, ਤੇ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਤੁਸੀਂ ਸਾਰੇ ਲਾਈਕ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਸਾਰੇ ਦੱਬ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market, ਤੇ ਆਪਾਂ ਹਰ ਰੋਜ਼ ਤੁਹਾਡੇ ਖਾਤਰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਆਪਣੇ ਕੋਲੇ ਹਰ ਏਰੀਆ ਚੋਂ ਕੋਠੀ, ਘਰ, ਮਕਾਨ ਆਏ ਵੀ ਪਏ ਹੈ ਤੇ ਹਰ ਏਰੀਆ ਚੋਂ ਤੁਹਾਨੂੰ ਦੇਖਣ ਨੂੰ ਮਿਲਣਗੇ। ਚਾਹੇ ਪਿਛਲੀਆਂ ਵੀਡੀਓ ਤੁਸੀਂ ਦੇਖ ਲਓ, ਤੁਹਾਨੂੰ ਬਹੁਤ ਸਾਰੀਆਂ ਕੋਠੀਆਂ, ਮਕਾਨ ਵਧੀਆ ਰੇਟਾਂ 'ਚ, ਘੱਟ ਰੇਟਾਂ 'ਚ ਹਰ ਤਰ੍ਹਾਂ ਦੇ ਮਿਲ ਜਾਣਗੇ ਜੀ। ਬਾਕੀ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਖਾਤਰ ਕਿਹੜੇ ਏਰੀਆ 'ਚੋਂ ਕਿਹੋ ਜਿਹੀ ਕੋਠੀ ਲੈ ਕੇ ਪਹੁੰਚੀਏ, ਤੁਸੀਂ ਮੈਨੂੰ ਦੱਸ ਵੀ ਸਕਦੇ ਹੋ, ਆਪਾਂ ਉਸ ਹਿਸਾਬ ਨਾਲ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਵਾਂਗੇ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ, ਤੇ ਕਿਸੇ ਨੇ ਐਡ ਕਰਵਾਉਣੀ ਹੋਵੇ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕੁਝ ਵੀ ਹੋਵੇ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਦਿਓ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਕੇ ਤੇ ਜਲਦੀ ਤੋਂ ਜਲਦੀ ਐਡ ਤੁਸੀਂ ਲਗਵਾ ਸਕਦੇ ਹੋ ਜੀ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ, ਤੇ ਕਮੈਂਟ ਕਰਿਓ ਲਾਜ਼ਮੀ ਤੇ ਕਿਵੇਂ ਦੀ ਲੱਗੀ ਵੀਡੀਓ ਦੱਸਿਓ ਜਰੂਰ। ਤੇ ਮਾਲਕ ਦੇ ਨੰਬਰ ਤੁਹਾਨੂੰ ਪਿੱਛੇ ਮਿਲ ਗਏ ਹੋਣਗੇ, ਆਪਾਂ ਸਕਰੀਨ ਤੇ ਦੇ ਦਿੰਨੇ ਆ, ਤੇ ਤੁਸੀਂ ਨੋਟ ਸਾਰੇ ਲਾਜ਼ਮੀ ਕਰ ਲਿਓ ਤੇ ਮਾਲਕ ਨਾਲ ਸਿੱਧੀ ਗੱਲ ਕਰ ਲਿਓ। ਪਿੱਛੇ ਨੰਬਰ ਤੁਹਾਨੂੰ ਮਿਲ ਗਏ ਹੋਣਗੇ ਜੀ।